ਲੁਧਿਆਣਾ ਵਿਖੇ ਅੱਤਵਾਦੀਆਂ ਦਾ ਐਨਕਾਊਂਟਰ ਕੀਤਾ ਗਿਆ। ਸੋ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਇਸ ਵੇਲੇ ਲੁਧਿਆਣਾ ਦੇ ਪੁਲਿਸ ਕਮਿਸ਼ਨਰ ਮੌਕੇ ਤੇ ਪਹੁੰਚੇ ਹੋਏ ਨੇ।
ਦੇਖੀਏ, ਇਹ ਇੱਕ ਟੈਰਰ ਮੋਡਿਊਲ ਸੀਗਾ ਜੀ, ਜਿਹਦੇ ਚ ਆਪਾਂ ਪਹਿਲਾਂ ਹੀ ਤਿੰਨ ਬੰਦੇ ਗ੍ਰਿਫ- ਗ੍ਰਿਫਤਾਰ ਕਰ ਚੁੱਕੇ ਹਾਂ।
ਮਾਈਕ ਥੋੜਾ ਨੀਚੇ ਕਰਿਓ।
ਇੱਕ ਹਰਿਆਣੇ ਤੋਂ ਗ੍ਰਿਫਤਾਰ ਕੀਤਾ ਹੈ, ਇੱਕ ਫਿਰੋਜ਼ਪੁਰ ਦਾ ਬੰਦਾ ਜਿਹੜਾ ਇੱਥੇ ਰਹਿ ਰਿਹਾ ਸੀਗਾ ਤੇ ਇੱਕ ਬੰਦਾ ਜਿਹੜਾ ਹੈ ਉਹ ਬਿਹਾਰ ਤੋਂ ਗ੍ਰਿਫਤਾਰ ਕੀਤਾ। ਇਹ ਡਾਇਰੈਕਟਲੀ ਇਨ ਟੱਚ ਸੀਗੇ, ਪਾਕਿਸਤਾਨ ਬੇਸਡ ਆਈਐਸਆਈ ਦਾ ਹੈਂਡਲਰ ਸੀਗਾ, ਜਿਹਦੀ ਲੋਕੇਸ਼ਨ ਵੀ ਪਾਕਿਸਤਾਨ ਦੀ ਹੈ। ਨੰਬਰ ਇੱਕ ਨੰਬਰ ਹੈਂਡਲਰ ਜਿਹੜਾ ਹੈ ਕਿ ਗ੍ਰਨੇਡਸ ਦਾ ਐਕਸਚੇਂਜ ਹੋਣਾ ਸੀਗਾ ਤੇ ਇਹਨੂੰ ਇਹਨਾਂ ਨੂੰ ਡੈਜ਼ਿਗਨੇਟਿਡ ਪਲੇਸ ਦਿੱਤੀ ਸੀਗੀ ਕਿ ਇੱਥੇ ਜਾ ਕੇ ਤੁਸੀਂ ਸੁੱਟਣੇ ਹੈ, just to create unrest in the state। ਤੇ ਇਹ ਟਰੈਪ ਲਗਾ ਕੇ ਇਹਨਾਂ ਨੂੰ ਜਦ ਫੜਨ ਦੀ ਕੋਸ਼ਿਸ਼ ਕੀਤੀ ਤੇ ਪੁਲਿਸ ਮੁਕਾਬਲਾ ਹੋਇਆ। ਟੋਟਲ ਜਿਹੜੀ ਰਿਕਵਰੀ ਹੈ ਉਹ ਪੰਜ ਸੋਫਿਸਟੀਕੇਟਡ ਪਿਸਟਲਸ ਹੈ ਤੇ ਦੋ ਚਾਈਨੀਜ਼ ਮੇਡ ਹੈਂਡ ਗ੍ਰੇਨੇਡ।
ਜੀ ਸਰ, ਇਹ ਇਹ ਜਿਹੜੇ ਪਹਿਲੇ
ਟੋਟਲ ਸਰ ਕਿੰਨੇ ਬੰਦੇ ਸੀਗੇ? ਸਰ, ਟੋਟਲ ਕਿੰਨੇ ਬੰਦੇ ਸੀ ਸਰ?
जी।
ਸਰ, ਟੋਟਲ ਕਿੰਨੇ ਬੰਦੇ ਸੀਗੇ ਸਰ? ਪਲੀਜ਼ sir, total ਕਿੰਨੇ ਬੰਦੇ ਸੀਗੇ ਜੀ?
तो C P sir, आज पूरा जो एनकाउंटर हुआ सर, ये हुआ क्या पूरा मामला दरअसल?
आपको मैं पहले ही ब्रीफ कर चुका हूँ, ये एक टेरर मॉड्यूल था है जिसके जो हमारी
जी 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 सर।
ਥੋੜਾ ਮੈਨੂੰ ਜਗ੍ਹਾ ਦਿਓ।
जी जी जी
रडार पे था। पहले हमने पर्चा दे के तीन बंदे अलग अलग स्टेट से गिरफ्तार किए हैं।
जी
आज हैंड ग्रेनेड्स का एक्सचेंज होना था और वो एक्सचेंज जो है उसमें ट्रैप लगा के जब इनको पकड़ने की कोशिश की दो बंदों को, तो पुलिस मुकाबला हुआ है और दोनों क्रिटिकली इंजर्ड हैं।
जी जी। जी।
इन्होंने सात आठ गोलियां इन्होंने पुलिस पे फायर की हैं तो पुलिस ने भी जवाबी फायरिंग की है जी।
सर, ये आतंकी जो थे, इनके सर कितनी गोलियां लगी हैं और ये ये कहाँ रेफर किए गए?
अभी तक जो है, I may not be factually correct, in hospital गए हैं चार, एक एक को एक गोली लगी है, एक को जो है वो तीन गोलियां लगी, दो ग्रेनेड और पांच पिस्टल्स बरामद।
ji ji जी सर। तो सर, ग्रेनेड भी मिले हैं?
ਸਰ, ਟੋਟਲ ਕਿੰਨੇ ਬੰਦੇ ਆਏ?
जी।
एक अजय है जो हरियाणा का है जी, एक जो एक बिहार का है और शमशेर जो है वो फिरोजपुर का है, जो अपनी सिस्टर के पास यहाँ पर है।
ਸਰ, ਟੋਟਲ ਕਿੰਨੇ ਬੰਦੇ ਸੀ? ਸਰ, ਟੋਟਲ ਸਰ ਕਿੰਨੇ ਸਰ ਕਿੰਨੇ ਬੰਦੇ ਟੋਟਲ ਸਰ ਇਸ ਵੇਲੇ ਇੰਜਰਡ ਹੋਏ ਆ ਸਰ?
टोटल पांच है जी।
ਪੰਜ ਬੰਦੇ, ਠੀਕ ਹੈ।
ਯਾਰ, ਕਿਉਂ ਵਿੱਚ ਆਈ ਜਾਂਦੇ ਵੇ ਯਾਰ, ਦੱਸ।
हो गया।
ਸਰ, ਜਿਹੜੇ
ਸੋ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਇਸ ਵੇਲੇ ਮੌਕੇ ਦੀਆਂ ਤਸਵੀਰਾਂ, ਜਿੱਥੇ ਅੱਤਵਾਦੀਆਂ ਦਾ ਐਨਕਾਊਂਟਰ ਜਿਹੜਾ ਹੋਇਆ ਵਾ। ਸੋ
ਉਹਨਾਂ ਨੂੰ ਵੱਖਰੀ ਜਾ ਰਹੀ ਸੀ, ਲੋਕੇਸ਼ਨਸ ਮਿਲ ਰਹੀਆਂ ਸੀਗੀਆਂ ਉਹਨਾਂ ਨੂੰ।
ਇਹ ਕੀ ਇਹਨਾਂ ਦੀ ਸੀਗੀ, ਇਹਨਾਂ ਦਾ ਆਪਸੀ ਕੀ ਗੱਲਬਾਤ ਹੋ ਰਹੀ ਸੀ ਇਹਨਾਂ ਦੀ?
ਕੋਈ ਇਹਨਾਂ ਦੀ ਆਪਸੀ ਕੋਈ ਗੱਲਬਾਤ ਨਹੀਂ ਹੈ।
ਹੂੰ ਹੂੰ
ਜਿਹੜੇ ਵੀ ਇਹ ਆਪਣੇ ਜਿਹੜੇ ਆਕਾ ਬੈਠੇ ਹੈ ਅਕ੍ਰੋਸ ਦਾ ਬਾਰਡਰ, ਉਹਨਾਂ ਤੋਂ ਇੰਸਟਰਕਸ਼ਨਸ ਲੈ ਰਹੇ।
ਹੂੰ ਸਰ, ਜਿਵੇਂ ਚਾਈਨਾ ਦੇ ਜਿਹੜੇ ਉਹ ਹੈਂਡ ਗ੍ਰੇਨੇਡ ਨੇ, ਪਹਿਲਾਂ ਵੀ ਇੱਕ ਮਿਲਿਆ ਸੀਗਾ, ਕੀ ਉਹ ਉਹਦੇ ਨਾਲ ਮਿਲਦੇ ਜੁਲਦੇ ਨੇ ਸਾਰੇ?
Ditto same.
Ditto same. ਤਾਂ ਬਿਲਕੁਲ ਅ, ਜਿਵੇਂ ਕਿ ਪੁਲਿਸ
ਸੋ ਇਹ ਤਸਵੀਰਾਂ ਤੁਸੀਂ ਮੌਕੇ ਦੀਆਂ ਇਸ ਵੇਲੇ ਦੇਖ ਸਕਦੇ ਹੋ। ਸੋ ਲੁਧਿਆਣਾ ਪੁਲਿਸ ਕਮਿਸ਼ਨਰ ਜਿਹੜੇ ਆ ਮੌਕੇ ਤੇ ਪਹੁੰਚੇ ਸੀਗੇ। ਸੋ ਇਹ ਖਾਸ ਤਸਵੀਰਾਂ ਤੁਹਾਡੇ ਤੱਕ ਲਾਈਵ ਸਾਂਝੀਆਂ ਕੀਤੀਆਂ ਜਾ ਰਹੀਆਂ, ਜਿਹੜਾ ਐਨਕਾਊਂਟਰ ਮੁਕਾਬਲਾ ਜਿਹੜਾ ਕੀਤਾ ਗਿਆ। ਸੋ ਇਸ ਵੇਲੇ ਦੇਖ ਸਕਦੇ ਹੋ ਪੁਲਿਸ ਦੇ ਨਾਲ ਮੁਕਾਬਲਾ ਹੋਇਆ। ਸੋ ਇਹ ਤਸਵੀਰਾਂ ਤੁਸੀਂ ਲਾਈਵ ਇਸ ਵੇਲੇ ਸਕਰੀਨ ਦੇ ਉੱਤੇ ਦੇਖ ਰਹੇ ਹੋ। ਸੋ ਇਹ ਕ੍ਰਾਈਮ ਸੀਨ ਦੇ ਇਸ ਵੇਲੇ ਸਾਰੇ ਜਿਹੜੇ ਆ ਦੇਖ ਸਕਦੇ ਹੋ ਮੌਕੇ ਤੇ। ਸੋ ਆਹ ਥੱਲੇ ਘੇਰੇ ਵੀ ਬਣੇ ਹੋਏ ਆ ਨੀਚੇ। ਸੋ ਫਾਇਰਿੰਗ ਹੋਈ ਹੈ। ਸੋ ਸਾਹਮਣੇ ਇੱਕ ਬਾਈਕ ਜਿਹੜਾ ਤੁਸੀਂ ਦੇਖ ਸਕਦੇ ਹੋ, ਬਿਲਕੁਲ ਇੱਕ ਸਾਹਮਣੇ ਬਾਈਕ ਜਿਹੜਾ ਤੁਸੀਂ ਸਕਰੀਨ ਦੇ ਉੱਤੇ ਦੇਖ ਰਹੇ ਹੋ। ਲੁਧਿਆਣਾ ਪੁਲਿਸ ਨੂੰ ਜਿਹੜੀ ਇੱਕ ਵੱਡੀ ਕਾਮਯਾਬੀ ਮਿਲੀ ਹੈ। ਸੋ ਗ੍ਰਨੇਡ ਵੀ ਜਿਹੜੇ ਆ ਬਰਾਮਦ ਹੋਏ ਆ। ਸੋ ਅੱਜ ਤੋਂ ਕੁਝ ਦਿਨਾਂ ਪਹਿਲਾਂ ਵੀ ਜਿਹੜਾ ਬਸਤੀ ਜੋਧੇਵਾਲ ਥਾਣੇ ਦੇ ਅਧੀਨ ਪੈਂਦੇ ਏਰੀਏ ਦੇ ਵਿੱਚੋਂ ਜਿਹੜਾ ਪੁਲਿਸ ਪੈਟਰੋਲਿੰਗ ਦੌਰਾਨ ਜਿਹੜਾ ਬੰਦੇ ਕਾਬੂ ਕੀਤੇ ਜਾਂਦੇ ਆ। ਉਸ ਤੋਂ ਬਾਅਦ ਦਸ ਬੰਦੇ ਜਿਹੜੇ ਅਰੈਸਟ ਕੀਤੇ ਜਾਂਦੇ ਲੁਧਿਆਣਾ ਪੁਲਿਸ ਵੱਲੋਂ, ਤਾਂ ਉਹਨਾਂ ਤੋਂ ਜਿਹੜਾ ਗ੍ਰਨੇਡ ਜਿਹੜਾ ਬਰਾਮਦ ਹੋਇਆ ਸੀਗਾ। ਸੋ ਜਿਹੜੇ ਅੱਜ ਗ੍ਰਨੇਡ ਬਰਾਮਦ ਹੋਏ ਆ, ਬਿਲਕੁਲ ਡਿੱਟੋ ਸੇਮ ਨੇ। ਸੋ ਆ ਇੱਕ ਬਾਈਕ ਜਿਹੜਾ ਤੁਸੀਂ ਦੇਖ ਸਕਦੇ ਹੋ ਉਰੇ ਮੌਕੇ ਤੇ ਆ। ਸੋ ਇਹ ਖਾਸ ਤਸਵੀਰਾਂ ਤੁਹਾਡੇ ਤੱਕ ਲਾਈਵ ਸਾਂਝੀਆਂ ਕੀਤੀਆਂ ਜਾ ਰਹੀਆਂ, ਖਾਸ ਤਸਵੀਰਾਂ ਜਿੱਥੇ ਤੁਸੀਂ ਦੇਖ ਸਕਦੇ ਹੋ ਇਸ ਵੇਲੇ।
ਹਜੇ ਪਿੱਛੇ ਫੋਕਸ ਕੱਢੀ ਹੈ, ਕਲੀਅਰ ਨਹੀਂ ਕਰ। ਹਾਂ ਜਲਦੀ ਬੋਲ। ਉਹ ਐਨਕਾਊਂਟਰ ਤੇ ਖੜਾ ਮੈਂ
ਲੁਧਿਆਣਾ ਪੁਲਿਸ ਨੇ ਇੱਕ ਵੱਡੀ ਕਾਮਯਾਬੀ ਦਰਜ ਕੀਤੀ ਹੈ, ਐਨਕਾਊਂਟਰ ਕੀਤਾ ਦੋ ਦਹਿਸ਼ਤਗਰਦਾਂ ਦਾ ਔਰ ਉਹਨਾਂ ਕੋਲੋਂ ਦੋ ਗ੍ਰਨੇਡ ਤੇ ਪੰਜਾਹ ਤੋਂ ਉੱਪਰ ਗੋਲੀ ਸਿੱਕਾ ਬਰਾਮਦ ਕੀਤਾ। ਮੈਂ ਮੌਕੇ ਕਿਉਂਕਿ ਇਸ ਤਰ੍ਹਾਂ ਦੇ ਨਾਲ ਇਹ ਪੂਰਾ ਸੁਨਸਾਨ ਏਰੀਆ।
ਜਿਹੜੀਆਂ ਉਹਨਾਂ ਦੇ ਉੱਪਰ ਗੋਲੀਆਂ ਚਲਾਈਆਂ ਗਈਆਂ।
ਸੋ ਇਸ ਵੇਲੇ ਫੋਰੈਂਸਿਕ ਟੀਮ ਜਿਹੜੀ ਹੈ ਮੌਕੇ ਤੇ ਮੌਜੂਦ ਹੈ। ਸੋ
ਇੰਨਾ ਕੁ ਇੱਥੇ ਹੋਣਗੇ।
ਸੋ ਲੁਧਿਆਣਾ ਦੇ ਲਾਡੋਵਾਲ ਟੋਲ ਪਲਾਜ਼ਾ ਦੇ ਨਜ਼ਦੀਕ ਜਿਹੜਾ ਸਾਊਥ ਸਿਟੀ ਪੁਲ ਦਾ ਜਿਹੜਾ ਇਧਰਲੇ ਪਾਸੇ ਬਾਈਪਾਸ ਜਿਹੜਾ ਨਵਾਂ ਬਣਿਆ, ਉਹਦੇ ਬਿਲਕੁਲ ਨਾਲ ਦੇ ਲੱਗਦੇ ਇੱਕ ਖਾਲੀ ਪਲਾਟ ਵਾਲੇ ਪਾਸੇ ਜਿਹੜਾ ਪੁਲਿਸ ਨੇ ਜਿਹੜਾ ਇੱਥੇ ਇਸ ਵੇਲੇ ਐਨਕਾਊਂਟਰ ਕੀਤਾ। ਸੋ ਇਹ ਤਸਵੀਰਾਂ ਦੇਖ ਸਕਦੇ ਹੋ, ਵੱਡੀਆਂ ਤਸਵੀਰਾਂ ਲੁਧਿਆਣਾ ਸ਼ਹਿਰ ਤੋਂ ਤੁਹਾਡੇ ਤੱਕ ਮੈਂ ਲਾਈਵ ਸਾਂਝੀਆਂ ਕਰ ਰਿਹਾ, ਜਿੱਥੇ ਇਸ ਵੇਲੇ ਤੁਸੀਂ ਦੇਖ ਸਕਦੇ ਹੋ ਪ੍ਰਸ਼ਾਸਨ ਦੇ ਅਧਿਕਾਰੀ ਜਿਹੜੇ ਨੇ ਮੌਕੇ ਤੇ ਮੌਜੂਦ ਹੈ। ਪਾਕਿਸਤਾਨ I S I ਦੇ ਨਾਲ ਨਾਤਾ ਹੈ। ਸੋ ਜਿਨ੍ਹਾਂ ਬੰਦਿਆਂ ਦਾ ਇੱਥੇ ਇਸ ਵੇਲੇ ਐਨਕਾਊਂਟਰ ਲੁਧਿਆਣਾ ਪੁਲਿਸ ਵੱਲੋਂ ਜਿਹੜਾ ਕੀਤਾ ਗਿਆ। ਸੋ ਇੱਕ ਸਾਹਮਣੇ ਪਿਸਟਲ ਦੇਖ ਸਕਦੇ ਹੋ ਇੱਕ।
ਉਹਨਾਂ ਨੂੰ ਪਹਿਲਾਂ ਰਿਕਵਰ ਕਰ ਲਓ।
ਸੋ ਪਿਸਟਲ ਜਿਹੜੀ ਹੈ
ਦਿਖਾ ਰਿਹਾ ਕਿ ਇੱਕ ਗੋਲੀ ਇੱਥੇ ਲੱਗੀ ਹੋਈ ਹੈ ਫਰੰਟ ਦੇ ਉੱਤੇ ਹੈ, ਤੁਹਾਨੂੰ ਉਹ ਦਿਖਾ ਦਈਏ।
ਸਪਲੈਂਡਰ ਜਿਹੜਾ ਇਸ ਵੇਲੇ ਦੇਖ ਸਕਦੇ ਹੋ ਇਹ ਬਾਈਕ ਹੈ।
ਤੇ ਉਸ ਤੋਂ ਬਾਅਦ ਤੇ ਦੋ ਗੋਲੀਆਂ
ਇਸ ਬਾਈਕ ਦੇ ਉੱਤੇ ਸਵਾਰ ਹੋ ਕੇ ਜਿਹੜੇ ਆ ਉਹ ਅੱਤਵਾਦੀ ਜਿਹੜੇ ਨੇ ਲੁਧਿਆਣੇ ਦੇ ਵਿੱਚ ਘੁੰਮਦੇ ਪਏ ਸੀਗੇ। ਸੋ ਇੱਥੇ ਦੇਖ ਸਕਦੇ ਹੋ ਕਿ ਸਾਹਮਣੇ ਇੱਕ ਗੋਲੀ ਦਾ ਨਿਸ਼ਾਨ ਵੀ ਹੈ ਉਰੇ। ਸੋ ਫਾਇਰਿੰਗ ਹੋਈ ਹੈ। ਸੋ ਇਸ ਗੱਡੀਆਂ ਗੱਡੀ ਦੇ ਉੱਤੇ ਕਾਫੀ ਜ਼ਿਆਦਾ ਜਿਹੜੇ ਦੇਖ ਸਕਦੇ ਹੋ ਇਸ ਵੇਲੇ ਗੋਲੀਆਂ ਦੇ ਨਿਸ਼ਾਨ ਜਿਹੜੇ ਦੇਖਣ ਨੂੰ ਮਿਲ ਰਹੇ ਆ। ਸੋ ਤਿੰਨ ਤੋਂ ਚਾਰ ਗੋਲੀਆਂ ਜਿਹੜੀਆਂ ਨੇ ਉਹ ਇਸ ਪੀਸੀਆਰ ਦੇ ਜਿਹੜਾ ਇਸ ਵੇਲੇ ਇੱਥੇ ਗੱਡੀ ਖੜੀ ਹੈ ਉਸ ਦੇ ਉੱਤੇ ਨਿਸ਼ਾਨ ਜਿਹੜੇ ਦੇਖਣ ਨੂੰ ਮਿਲ ਰਹੇ ਆ। ਸੋ ਸੋ ਤਸਵੀਰਾਂ ਦੇਖ ਸਕਦੇ ਹੋ, ਪ੍ਰਸ਼ਾਸਨ ਦੇ ਅਧਿਕਾਰੀ ਜਿਹੜੇ ਨੇ ਇਸ ਵੇਲੇ ਵੱਡੀ ਗਿਣਤੀ ਦੇ ਵਿੱਚ ਉਰੇ ਮੌਜੂਦ ਨੇ। ਸੋ ਖਾਸ ਤਸਵੀਰਾਂ।
ਸਾਡੇ ਨਾਲ ਹੀ ਆ। ਆਈਓ ਸਾਜੀ।
ਸੋ ਲੁਧਿਆਣਾ ਪੁਲਿਸ ਨੂੰ ਜਿਹੜੀ ਹੈ ਵੱਡੀ ਕਾਮਯਾਬੀ ਮਿਲੀ ਹੈ। ਸੋ ਇਹ ਖਾਸ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਇਸ ਵੇਲੇ।
ਅਮਨਦੀਪ ਬਰਾੜ ਨਾਲ ਸਰ।
ਸੋ ਸੋ ਦੋ ਬੰਦਿਆਂ ਦੇ ਜਿਹੜਾ ਜਿਹੜੇ ਅੱਤਵਾਦੀ ਸੀਗੇ, ਸੋ ਉਹਨਾਂ ਦਾ ਇਨਕਾਊਂਟਰ ਜਿਹੜਾ ਕੀਤਾ ਗਿਆ ਵਾ। ਸੋ ਇਹ ਖਾਸ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਇਹ ਖਾਲੀ ਇਹ ਰੋਡ ਹੈ ਜਿੱਥੇ ਇਸ ਵੇਲੇ ਇਹ ਘਟਨਾ ਜਿਹੜੀ ਹੈ ਇਸ ਵੇਲੇ ਹੋਈ ਹੈ। ਸੋ ਲੁਧਿਆਣਾ ਪੁਲਿਸ ਵੱਲੋਂ ਜਿਹੜਾ ਵੱਡੀ ਕਾਰਵਾਈ ਜਿਹੜੀ ਅੱਜ ਕੀਤੀ ਗਈ ਹੈ। ਸੋ ਵੱਡੀ ਕਾਮਯਾਬੀ ਮਿਲੀ ਹੈ। ਗ੍ਰਨੇਡ ਬਰਾਮਦ ਹੋਏ ਹੈ, ਗੋਲੀਆਂ ਜਿਹੜੀਆਂ ਨੇ ਉਹ ਬਰਾਮਦ ਹੋਈ ਹੈ। ਸੋ ਇਸ ਵੇਲੇ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਲਾਈਵ ਤਸਵੀਰਾਂ ਮੈਂ ਤੁਹਾਡੇ ਤੱਕ ਸਾਂਝੀਆਂ ਕਰ ਰਿਹਾ। ਲੁਧਿਆਣਾ ਦੇ ਵਿੱਚ ਅੱਤਵਾਦੀਆਂ ਦਾ ਇਨਕਾਊਂਟਰ ਹੋਇਆ। ਸੋ ਪਾਕਿਸਤਾਨ I S I ਦੇ ਨਾਲ ਜਿਹੜਾ ਨਾਤਾ ਨਿਕਲਦਾ।
ਉਹ ਤੋਂ ਬਾਅਦ ਅਸੀਂ ਫ੍ਰੀਜ਼ ਕਰਨਾ।
ਸੋ ਟੋਟਲ ਪੰਜ ਲੋਕ ਜਿਹੜੇ ਨੇ ਕਿਤੇ ਨਾ ਕਿਤੇ ਪੁਲਿਸ ਨੇ ਇਸ ਵੇਲੇ ਜਿਹੜੇ ਆ ਪਹਿਲਾਂ ਵੀ ਤਿੰਨ ਬੰਦੇ ਅਰੈਸਟ ਕੀਤੇ ਸੀਗੇ ਤੇ ਉਸ ਤੋਂ ਬਾਅਦ ਜਿਹੜਾ ਦੋ ਬੰਦਿਆਂ ਦੇ ਨਾਲ ਇੱਥੇ ਮੁਕਾਬਲਾ ਹੋਇਆ। ਸੋ ਐਨਕਾਊਂਟਰ ਜਿਹੜਾ ਲੁਧਿਆਣਾ ਪੁਲਿਸ ਨੇ ਕੀਤਾ। ਸੋ ਦੋ ਬੰਦੇ ਜਿਹੜੇ ਇਸ ਵੇਲੇ ਜਿਨ੍ਹਾਂ ਦੀ ਹਾਲਤ ਜਿਹੜੀ ਹੈ ਕ੍ਰਿਟੀਕਲ ਦੱਸੀ ਜਾ ਰਹੀ ਹੈ, ਹਸਪਤਾਲ ਦੇ ਵਿੱਚ ਜੇਰੇ ਇਲਾਜ ਨੇ। ਸੋ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਇਸ ਵੇਲੇ, ਇਹ ਲਾਈਵ ਤਸਵੀਰਾਂ ਮੈਂ ਤੁਹਾਡੇ ਤੱਕ ਸਾਂਝੀਆਂ ਕਰ ਰਿਹਾ। ਸੋ ਪੰਜਾਬ ਪੁਲਿਸ ਦੀ ਜਿਹੜੀ ਲੁਧਿਆਣਾ ਪੀਸੀਆਰ ਦੀ ਜਿਹੜੀ ਇਹ ਵੈਨ ਹੈ, ਸੋ ਇਹ ਗੱਡੀ ਜਿਹੜੀ ਉਹ ਇਸ ਵੇਲੇ ਖੜੀ ਹੈ ਪੀਸੀਆਰ ਦੀ। ਸੋ ਉਹਦੇ ਵਿੱਚ ਵੀ ਜਿਹੜੀ ਹੈ ਗੋਲੀਆਂ ਲੱਗੀਆਂ ਨੇ, ਫਾਇਰਿੰਗ ਜਿਹੜੀ ਹੋਈ ਹੈ। ਉਸ ਦਰਮਿਆਨ ਇੱਕ ਬਾਈਕ ਜਿਹੜਾ ਤੁਸੀਂ ਦੇਖ ਸਕਦੇ ਹੋ ਸਾਹਮਣੇ ਖੜਾ, ਇੱਕ ਬਾਈਕ ਵੀ ਜਿਹੜਾ ਉਰੇ ਮੌਕੇ ਤੇ ਆ। ਸੋ ਦੋ ਪਿਸਟਲ ਬਰਾਮਦ ਹੋਏ ਆ।
ਇਸ ਜਗ੍ਹਾ ਤੇ ਕ੍ਰਾਸ ਦਾ ਨਿਸ਼ਾਨ ਜਿਹੜਾ ਬਣਾਇਆ ਗਿਆ ਨੇ, ਆ ਗੋਲੀਆਂ ਜਿਹੜੀਆਂ ਚੱਲੀਆਂ ਨੇ ਔਰ ਇਹ ਵੀ ਕਿਹਾ ਜਾ ਰਿਹਾ ਕਿ ਪੁਲਿਸ ਤੇ ਜਿਹੜੀ ਜਵਾਬੀ ਫਾਇਰਿੰਗ ਪਹਿਲਾਂ ਇਹਨਾਂ ਦੇ ਵੱਲੋਂ ਕੀਤੀ ਗਈ ਹੈ, ਉਸ ਤੋਂ ਬਾਅਦ
ਸੋ ਫਾਇਰਿੰਗ ਹੋਈ ਹੈ। ਲੁਧਿਆਣਾ ਪੁਲਿਸ ਦੀ ਵੱਡੀ ਕਾਰਵਾਈ ਜਿਹੜੀ ਹੈ ਕੀਤੀ ਗਈ ਹੈ। ਸੋ ਲੋਕੇਸ਼ਨ ਜ਼ਰੂਰ ਦੱਸ ਦੇਣਾ ਚਾਹੁੰਦਾ ਕਿ ਜਿੰਨੇ ਵੀ ਲੋਕ ਲੋਕੇਸ਼ਨ ਪੁੱਛਦੇ ਪਏ ਨੇ। ਲੋਕੇਸ਼ਨ ਹੈ ਲਾਡੋਵਾਲ ਟੋਲ ਪਲਾਜ਼ੇ ਤੋਂ ਬਿਲਕੁਲ ਸਾਊਥ ਸਿਟੀ ਜਿਹੜਾ ਬਾਈਪਾਸ ਹੈ, ਸਾਹਮਣੇ ਤੁਸੀਂ ਦੇਖ ਸਕਦੇ ਹੋ, ਇਹ ਸਾਊਥ ਸਿਟੀ ਵਾਲਾ ਬਾਈਪਾਸ ਹੈ ਜਿਹੜਾ ਨਵਾਂ ਬਣਿਆ ਹੋਇਆ। ਸੋ ਉਸ ਦੇ ਬਿਲਕੁਲ ਨਜ਼ਦੀਕ ਆ ਕੇ ਜਦੋਂ ਤੁਸੀਂ ਇਹ ਪੁਲ ਤੋਂ, ਜਦੋਂ ਇਹ ਹਾਈਵੇ ਦੇ ਉੱਤੇ ਤੁਸੀਂ ਆਓਗੇ ਤਾਂ ਇੱਕ ਬਿਲਕੁਲ ਲੈਫਟ ਸਾਈਡ ਤੇ ਇੱਕ ਜਿਹੜਾ ਇੱਕ ਖਾਲੀ ਜਿਹੜੇ ਇੱਥੇ ਇਸ ਵੇਲੇ ਦੇਖ ਸਕਦੇ ਹੋ ਖੇਤ ਜੇ ਹੈਗੇ ਨੇ। ਸੋ ਬਾਈਕ ਦੇ ਉੱਤੇ ਦੋ ਬੰਦੇ ਜਿਹੜੇ ਨੇ ਸਵਾਰ ਸੀਗੇ, ਤਾਂ ਪ੍ਰਸ਼ਾਸਨ ਦੇ ਅਧਿਕਾਰੀ ਪਿੱਛੇ ਲੱਗੇ ਹੋਏ ਸੀਗੇ, ਤਾਂ ਉਸ ਦਰਮਿਆਨ ਜਿਹੜਾ ਜਵਾਬੀ ਫਾਇਰ ਦੇ ਵਿੱਚ ਜਿਹੜਾ ਐਨਕਾਊਂਟਰ ਕੀਤਾ ਗਿਆ। ਸੋ ਕਿਤੇ ਨਾ ਕਿਤੇ ਤੁਹਾਨੂੰ ਦੱਸ ਦੇਣਾ ਚਾਹੁੰਦਾ ਕਿ ਪਹਿਲਾਂ ਜਿਹੜਾ ਫਾਇਰ ਕੀਤੇ ਗਏ ਜਿਹੜੇ ਅੱਤਵਾਦੀ ਸੀਗੇ, ਆਈਐਸਆਈ ਦੇ ਨਾਲ, ਪਾਕਿਸਤਾਨ ਦੇ ਨਾਲ ਜਿਹੜਾ ਉਹਨਾਂ ਦਾ ਲਿੰਕ ਹੈ, ਸੋ ਦੱਸਿਆ ਜਾ ਰਿਹਾ। ਸੋ ਵੱਡੀ ਸਫਲਤਾ ਲੁਧਿਆਣਾ ਪੁਲਿਸ ਨੂੰ ਮਿਲੀ ਹੈ। ਸੋ ਇਹ ਖਾਸ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਇਸ ਵੇਲੇ ਲੁਧਿਆਣਾ ਦੀ, ਇਹ ਵੱਡੀ ਖਬਰ ਤੁਹਾਡੇ ਤੱਕ ਮੈਂ ਰੂਬਰੂ ਕਰ ਰਿਹਾ, ਜਿੱਥੇ ਇਹ ਵੱਡੀ ਕਾਰਵਾਈ ਜਿਹੜੀ ਹੈ ਕੀਤੀ ਗਈ ਹੈ।
ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ A P news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ। ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ A P news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ।